ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ, ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀ ਲਗਭਗ 1 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ NSA ਦੇ ਤਹਿਤ ਬੰਦ ਨੇ ਅਸਾਮ ਦੇ ਵਿੱਚ ਅਤੇ ਉਸ ਦੇ ਸਾਥੀ ਵੀ। ਭਾਵੇਂ ਭਾਈ ਅੰਮ੍ਰਿਤਪਾਲ ਖਾਲਸਾ ਲੋਕ ਸਭਾ ਦੀ ਚੋਣ ਜਿੱਤ ਗਏ ਨੇ, ਫਿਰ ਵੀ ਭਾਰਤ ਸਰਕਾਰ ਨੇ NSA 1 ਸਾਲ ਦੀ ਹੋਰ ਵਧਾ ਦਿੱਤੀ ਹੈ। ਇਹ ਇਲਜ਼ਾਮ ਲਗਾਏ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਮਾਤਾ ਪਿਤਾ ਨੇ ਪੰਜਾਬ ਸਰਕਾਰ ਤੇ। ਪੰਜਾਬ ਸਰਕਾਰ ਕਹਿੰਦੀ ਹੈ ਸੈਂਟਰ ਸਰਕਾਰ ਨੇ ਵਧਾਈ ਹੈ NSA ਅਤੇ ਸੈਂਟਰ ਸਰਕਾਰ ਕਹਿੰਦੀ ਹੈ ਕਿ ਪੰਜਾਬ ਸਰਕਾਰ ਦੀ ਦੇਣ ਹੈ। ਹੁਣ ਇੱਕ ਹੋਰ ਮਾਮਲਾ ਛਿੜ ਗਿਆ ਹੈ ਪੰਜਾਬ ਦੇ ਇੱਕ ਹੋਰ ਨੌਜਵਾਨ ਨੂੰ, ਉਸ ਤੇ NDPS ਦੇ 10 ਪਰਚੇ ਪਹਿਲਾਂ ਆਲਰੇਡੀ ਚੱਲ ਰਹੇ ਨੇ। ਦੱਸ ਦਈਏ ਕਿ ਉਹ ਜ਼ਬਾਨ ਤੇ ਬਾਹਰ ਆਇਆ ਸੀ, ਜਿਸ ਦਾ ਨਾਮ ਬਲਵਿੰਦਰ ਸਿੰਘ ਉਰਫ ਬਿੱਲਾ ਦੱਸਿਆ ਜਾ ਰਿਹਾ ਹੈ, ਜਿਹੜਾ ਇੱਕ ਬੜਾ ਵੱਡਾ ਨਸ਼ਾ ਤਸਕਰ ਦੇ ਨਾਮ ਵਜੋਂ ਜਾਣਿਆ ਜਾਂਦਾ ਹੈ ਪੰਜਾਬ ਦੇ ਵਿੱਚ। ਲਗਭਗ ਉਸ ਉੱਤੇ NDPS ਨੂੰ ਲੈ ਕੇ 10 ਪਰਚੇ ਚੱਲ ਰਹੇ ਨੇ। ਕੱਲ੍ਹ ਉਹ ਜਿਵੇਂ ਹੀ ਜ਼ਬਾਨ ਤੇ ਬਾਹਰ ਆਇਆ, ਗੁਰਦਾਸਪੁਰ ਦੇ ਸ਼ਹਿਰੀ ਇਲਾਕੇ ਦੇ ਵਿੱਚ ਪੰਜਾਬ ਪੁਲਿਸ ਅਤੇ NDPS ਦੀ ਜਿਹੜੀ ਪੁਲਿਸ ਹੈ, ਉਸ ਨੇ ਗ੍ਰਿਫਤਾਰ ਕਰਕੇ, ਨਾਰਕੋਟਿਕਸ ਵਾਲਿਆਂ ਨੇ ਉਸ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ। ਪੁੱਛਗਿੱਛ ਤੋਂ ਬਾਅਦ ਉਹਨਾਂ ਨੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਹੈ। ਯਾਨੀ ਕਿ ਪਹਿਲਾਂ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀ NSA ਦੇ ਤਹਿਤ ਅੰਦਰ ਨੇ, ਲੇਕਿਨ ਇਹ ਜਿਹੜਾ ਪਰਚਾ ਹੈ ਬਲਵਿੰਦਰ ਸਿੰਘ ਉਰਫ ਬਿੱਲਾ, ਜਿਹੜਾ ਇੱਕ ਡਰੱਗ ਤਸਕਰ ਦੇ ਨਾਮ ਵਜੋਂ ਜਾਣਿਆ ਜਾਂਦਾ ਹੈ, ਜਿਸ ਦੇ ਉੱਤੇ 10 ਤੋਂ ਜ਼ਿਆਦਾ ਡਰੱਗ ਤਸਕਰੀ ਦੇ ਪਰਚੇ ਨੇ ਅਤੇ ਕਾਫੀ ਲੰਮੇ ਸਮੇਂ ਤੋਂ ਉਹ ਜੇਲ੍ਹ ਦੇ ਵਿੱਚ ਸਜ਼ਾ ਭੁਗਤ ਰਿਹਾ ਹੈ। ਲੇਕਿਨ ਜਿਵੇਂ ਹੀ ਉਹ ਕੱਲ੍ਹ ਜ਼ਬਾਨ ਤੇ ਬਾਹਰ ਆ ਜਾਂਦਾ ਹੈ, ਪੁਲਿਸ ਨੂੰ ਜਿਵੇਂ ਹੀ ਉਸ ਦੀ ਭਿਣਕ ਲੱਗੀ, ਦੱਸ ਦਈਏ ਨਾਰਕੋਟਿਕਸ NCB ਅਤੇ ਪੰਜਾਬ ਪੁਲਿਸ ਨੇ ਮਿਲ ਕੇ ਛਾਪੇਮਾਰੀ ਕੀਤੀ ਅਤੇ ਗੁਰਦਾਸਪੁਰ ਦੇ ਸ਼ਹਿਰੀ ਇਲਾਕੇ ਦੇ ਵਿੱਚੋਂ ਉਸ ਨੂੰ ਗ੍ਰਿਫਤਾਰ ਕਰਕੇ ਜਿਹੜੇ 10 ਪਰਚੇ ਪਾਏ ਹੋਏ ਸੀ NDPS ਦੇ ਉਸ ਦੇ ਉੱਤੇ ਅਤੇ ਹੋਰ ਵੀ ਬੜੇ ਇਲਜ਼ਾਮ ਜਿਹੜੇ ਲੱਗੇ ਹੋਏ ਨੇ, ਇਸੇ ਤਰ੍ਹਾਂ ਸਾਰੇ ਮਾਮਲਿਆਂ ਦੇ ਵਿੱਚ ਉਲਝਾ ਕੇ ਬਲਵਿੰਦਰ ਸਿੰਘ ਉਰਫ ਬਿੱਲਾ, ਜਿਹੜਾ ਇੱਕ ਬੜਾ ਵੱਡਾ ਡਰੱਗ ਤਸਕਰ ਮੰਨਿਆ ਜਾਂਦਾ ਹੈ ਪੰਜਾਬ ਦੇ ਵਿੱਚ, ਉਸ ਨੂੰ ਭਾਈ ਅੰਮ੍ਰਿਤਪਾਲ ਖਾਲਸਾ ਜਿਹੜੀ ਜੇਲ੍ਹ ਦੇ ਵਿੱਚ ਨੇ, ਉਸ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਯਾਨੀ ਕਿ ਹੁਣ ਜਿਹੜਾ ਵੀ ਕੋਈ ਜੁਰਮ ਕਰਦਾ ਹੈ, ਪੰਜਾਬ ਸਰਕਾਰ ਉਸ ਨੂੰ ਪੰਜਾਬ ਦੀ ਜੇਲ੍ਹ ਵਿੱਚ ਬੰਦ ਕਰਨ ਦੀ ਬਜਾਏ ਹੁਣ ਡਿਬਰੂਗੜ੍ਹ ਦੀ ਜੇਲ੍ਹ ਅਸਾਮ ਦੇ ਵਿੱਚ ਭੇਜ ਰਹੀ ਹੈ। ਦੱਸ ਦਈਏ ਕਿ ਬਲਵਿੰਦਰ ਸਿੰਘ ਉਰਫ ਬਿੱਲਾ ਹੈ ਜਿਹੜਾ, ਉਸ ਤੇ ਵੀ 10 ਪਰਚੇ ਜਿਹੜੇ ਨੇ NDPS ਦੇ ਚੱਲ ਰਹੇ ਨੇ ਅਤੇ ਜ਼ਬਾਨ ਤੇ ਬਾਹਰ ਆਇਆ ਸੀ, ਲੇਕਿਨ ਜਿਵੇਂ ਹੀ ਪੁਲਿਸ ਨੂੰ ਭਿਣਕ ਲੱਗੀ, ਉਹਨਾਂ ਨੇ ਗ੍ਰਿਫਤਾਰ ਕਰਕੇ ਕੱਲ੍ਹ ਨਾਲ ਦੀ ਨਾਲ ਹਵਾਈ ਸਫ਼ਰ ਕਰਾ ਕੇ ਉਸ ਨੂੰ ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਕਿ NSA ਲੱਗੀ ਹੈ ਜਾਂ ਹੋਰ ਉਸ ਤੇ ਮਾਮਲੇ ਨੇ। ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਅਤੇ ਨਾਰਕੋਟਿਕਸ ਵਾਲੀ ਜਿਹੜੀ ਪੁਲਿਸ ਹੈ, ਉਹ ਖੁਲਾਸੇ ਕਰੇਗੀ। ਲੇਕਿਨ ਬਲਵਿੰਦਰ ਸਿੰਘ ਉਰਫ ਬਿੱਲਾ ਨੂੰ ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਮਿਲੀ ਹੈ, ਜਿੱਥੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਖਾਲਸਾ ਨਵੇਂ ਬਣੇ ਐਮਪੀ ਦੇ ਸਾਥੀ ਜਿੱਥੇ ਸਜ਼ਾ ਕੱਟ ਰਹੇ ਨੇ NSA ਦੇ ਤਹਿਤ, ਉੱਥੇ ਇਸ ਬਲਵਿੰਦਰ ਸਿੰਘ ਉਰਫ ਬਿੱਲਾ ਨੂੰ ਭੇਜ ਦਿੱਤਾ ਗਿਆ ਹੈ। ਧੰਨਵਾਦ।